ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਆ ਪ੍ਰਕਾਸ਼ ਦਿਹਾੜਾ ਆ ਰਿਹਾ ਹੈ, ਜੋ 5 ਤਰੀਕ ਨੂੰ ਬਹੁਤ ਸ਼ਰਧਾ ਤੇ ਧੂਮ ਧਾਮ ਨਾਲ ਮਨਾਇਆ ਜਾਣਾ ਹੈ। ਤੇ ਉਹਦੇ ਵਾਸਤੇ ਹੁਕਮ ਹੋਇਆ ਕਿ ਦਿੱਲੀ ਦੇ ਵਿੱਚ ਸਮੂਹ ਸਾਧ ਸੰਗਤ, ਜਿਹੜੀ ਨਾਮਧਾਰੀ ਸੰਗਤ, ਉੱਥੇ ਪਹੁੰਚਣਾ ਹੈ। ਤੇ ਵੱਡੀ ਸੰਖਿਆ ਦੇ ਵਿੱਚ ਪਹੁੰਚਣਾ। ਇਹ ਨਹੀਂ ਹੈ ਕਿ ਮੈਂ ਨਾ ਜਾਵਾਂ ਜੀ, ਉਹ ਨਾ ਜਾਵੇ। ਸਾਰੇ ਹੀ ਗੁਰੂ ਜੀ ਦਾ ਹੁਕਮ ਮੰਨ ਕੇ ਉੱਥੇ ਵੱਧ ਤੋਂ ਵੱਧ ਸ਼ਮੂਲੀਅਤ ਕਰਨੀ ਹੈ। ਉਹਦੇ ਵਾਸਤੇ ਬੱਸਾਂ ਦਾ ਪ੍ਰਬੰਧ ਕੀਤਾ ਗਿਆ ਹੈ। ਪਿੰਡਾਂ ਪਿੰਡਾਂ ਚੋਂ ਬੱਸਾਂ ਜਾਣਗੀਆਂ, ਪੰਜਾਬ ਚੋਂ ਆਉਣਗੀਆਂ, ਯੂਪੀ ਚੋਂ ਆਉਣਗੀਆਂ, ਉੱਤਰਾਖੰਡ ਚੋਂ ਆਉਣਗੀਆਂ, ਐਮਪੀ ਚੋਂ ਆਉਣਗੀਆਂ। ਜਿੱਥੇ ਜਿੱਥੇ ਵੀ ਸਾਡੇ ਨਾਮਧਾਰੀ ਸਤਿਗੁਰੂ ਦਲੀਪ ਸਿੰਘ ਸੱਚੇ ਪਾਤਸ਼ਾਹ ਜੀ ਨੂੰ ਮੰਨਣ ਵਾਲੀ ਸਾਧ ਸੰਗਤ ਜਿਹੜੀ ਆ, ਉਹ ਸਾਰੀ ਇਕੱਤਰ ਹੋ ਕੇ ਦਿੱਲੀ ਦੇ ਵਿੱਚ ਪਹੁੰਚੇਗੀ। 5 ਤਰੀਕ ਦਾ ਸਮਾਂ ਮਿਲਿਆ ਹੈ ਤੇ ਆਪਾਂ 4 ਤਰੀਕ ਨੂੰ ਸਾਰਿਆਂ ਨੇ ਚਾਲੇ ਪਾਉਣੇ ਆ ਤੇ 4 ਤਰੀਕ ਸ਼ਾਮ ਨੂੰ ਜਿਹੜੀਆਂ ਨੇ ਇੱਥੋਂ ਬੱਸਾਂ ਚੱਲਣਗੀਆਂ ਤੇ ਸਵੇਰ ਨੂੰ ਆਪਾਂ ਉੱਥੇ ਪਹੁੰਚ ਕੇ ਤੇ ਉਹਨਾਂ ਜਿੱਥੇ ਉਹ ਸਾਨੂੰ ਸਮਾਂ ਮਿਲਿਆ, ਜਿੱਥੇ ਪ੍ਰਕਾਸ਼ ਦਿਹਾੜਾ ਮਨਾਇਆ ਜਾਣਾ ਹੈ, ਉੱਥੇ ਅਸੀਂ ਸ਼ਾਮਲ ਹੋਣਾ ਹੈ। ਤੁਸੀਂ ਸਤਿਗੁਰ ਜੀ ਦੇ ਉਪਦੇਸ਼ ਸੁਣੇ ਨੇ, ਉਹ ਸਾਨੂੰ ਹਮੇਸ਼ਾ ਆਪਣੇ ਜੀਵਨ ਨੂੰ ਸਹੀ ਢੰਗ ਨਾਲ ਚਲਾਉਣ ਵਾਸਤੇ ਹਰ ਦੁੱਖ ਸੁੱਖ ਸਾਡੇ ਨਾਲ ਸਾਂਝਾ ਕਰਦੇ ਨੇ, ਸਭ ਕੁਝ ਸਾਨੂੰ ਜੀਵਨ ਜਾਚ ਦੱਸਦੇ ਨੇ। ਸੋ ਇਹ ਬੇਨਤੀਆਂ ਪ੍ਰਵਾਨ ਕਰਦੇ ਹੋਏ ਸਤਿਗੁਰੂ ਦਲੀਪ ਸਿੰਘ ਸੱਚੇ ਪਾਤਸ਼ਾਹ ਜੀ ਦੇ ਹੁਕਮ ਅਨੁਸਾਰ ਆਪਾਂ ਦਿੱਲੀ ਨੂੰ ਚਾਲੇ ਪਾਉਣੇ ਆ। ਤੁਸੀਂ ਉਹ ਸੂਰਮੇ ਹੋ ਕਿ ਜਿਨ੍ਹਾਂ ਦੇ ਸਿਰ ਦੇ ਉੱਤੇ ਸਿੱਖੀ ਕਾਇਮ ਆ, ਜਿਨ੍ਹਾਂ ਸਿੱਖੀ ਨੂੰ ਸਦਾ ਜੀਤ ਕੀਤਾ ਹੈ, ਤੇ ਸਤਿਗੁਰ ਜੀ ਦੀ ਇੱਕ ਆਵਾਜ਼ ਤੇ ਤੁਸੀਂ ਸਾਰੇ ਯੋਧੇ ਸੂਰਮੇ ਸਿਰਲੱਥ ਯੋਧੇ ਕੁਰਬਾਨੀਆਂ ਦੇਣ ਨੂੰ ਤਿਆਰ ਹੋ ਜਾਂਦੇ ਹੋ। ਤੇ ਇਹ ਤੇ ਗੱਲ ਹੀ ਛੋਟੀ ਜਿਹੀ ਆ ਵੀ ਆਪਾਂ ਨੂੰ ਇੱਕ ਹੁਕਮ ਹੋਇਆ ਦਿੱਲੀ ਜਾਣ ਦਾ, ਸਾਰੇ ਤਹੱਈਆ ਕਰ ਲਓ, ਜੇ ਸਤਿਗੁਰ ਜੀ ਦਾ ਹੁਕਮ ਹੋਇਆ ਤੇ ਆਪਾਂ ਸਾਰੇ ਹੀ ਕਾਰਜ ਸਮੇਟ ਕੇ ਉੱਥੇ ਜ਼ਰੂਰ ਪਹੁੰਚਣਾ, ਕਿਉਂ ਗੁਰੂ ਦਾ ਹੁਕਮ ਜਿਹੜਾ ਆ ਉਹ ਸਿਰ ਮੱਥੇ ਪ੍ਰਵਾਨ ਹੋਣਾ ਚਾਹੀਦਾ।
ਇਸ ਕਰਕੇ ਤਗੜੇ ਹੋ ਕੇ ਹੱਲਾ ਮਾਰੀਏ, ਤਾਂ ਜੋ ਸਾਡੇ ਸਤਿਗੁਰ ਜੀ ਸਾਨੂੰ ਖੁਸ਼ੀਆਂ ਬਖਸ਼ਣ ਤੇ ਬਹੁਤ ਜਲਦੀ ਆਣ ਕੇ ਸਾਡੇ ਵਿੱਚ ਦਰਸ਼ਨ ਦੇਣ। ਇਹਨਾਂ ਹੀ ਸ਼ਬਦਾਂ ਦੇ ਨਾਲ ਮੈਂ ਸਾਰੀ ਆਈ ਹੋਈ ਸਾਧ ਸੰਗਤ ਦਾ ਬਹੁਤ ਧੰਨਵਾਦੀ ਹਾਂ। ਸਤਿ ਸ੍ਰੀ ਅਕਾਲ। ਹੁਣ ਅਰਦਾਸ ਹੋਵੇਗੀ। ਇਹ ਪ੍ਰੋਗਰਾਮ ਜਿਹੜਾ ਅੱਜ ਦਾ ਸਾਰਾ, ਜਿਹਦਾ ਸੰਚਾਲਨ ਹੋਣਾ ਹੈ ਅੱਜ ਸਾਰਾ ਦਿਨ, ਉਹ ਸਾਡੇ ਸੈਕਟਰੀ ਸਾਹਿਬ ਜਿਹੜੇ ਸਟੇਟ ਸੈਕਟਰੀ ਨੇ, ਉਹ ਤੁਹਾਨੂੰ ਸਾਰਾ ਕੁਝ ਗਿਆਨ ਕਰਵਾਉਂਦੇ।